ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਤੇ ਪ੍ਰਿੰਸ ਬਾਈ ਕੋਲ ਆ ਚੁੱਕੇ ਆ। ਅੱਜ ਵੀ ਵੀਰਾਂ ਨਾਲ ਕੋਈ 6-7 ਦੇ ਲਗਭਗ ਪਸ਼ੂ ਸੇਲ ਆ, ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਜੀ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ ਠੀਕ ਠਾਕ?
ਕਿਵੇਂ ਚੱਲਦਾ ਜੀ ਕੰਮ ਫਿਰ?
ਵਧੀਆ ਵਧੀਆ ਬਾਈ ਜੀ।
ਚਲੋ ਅੱਜ ਫਿਰ ਕਿੰਨੀ ਆ?
ਅੱਜ ਬਾਈ ਜੀ ਚਾਰ ਝੋਟੀਆਂ ਤੇ ਇੱਕ ਵੈੜ ਆ।
ਅੱਛਾ, ਇੱਕ ਵੈੜ ਵੀ ਨਾਲ।
ਪਹਿਲੇ ਸੂਏ ਵੈੜ, ਹਾਂਜੀ, ਸੂਣ ਵਾਲੀ ਜੋ।
ਪਹਿਲਾ ਸੂਆ, ਬੜੀ ਲਿਸ਼ਕ ਬੁਸ਼ਕ ਹੈ।
ਹਾਂਜੀ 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 ਹਾਂਜੀ, ਵੱਡੀ ਵੱਛੀ ਜੀ, ਐਨ ਜਾਂਦੇ ਉਹਦੇ।
ਤੋਰੋ ਬਾਈ ਜੀ ਫਿਰ ਇਹਨੂੰ। ਲਓ ਜੀ ਦੇਖੋ, ਪਹਿਲਾ ਸੂਆ ਵੈੜ ਆ ਤੇ ਨਸਲ ਪੂਰੀ ਆ, ਵੱਡੀ ਵੈੜ ਨਾਲੇ ਪੂਰੀ। ਕਿਹੜੇ ਇਲਾਕੇ ਲੈ ਕੇ ਆਂਦੀ ਆ ਇਹ?
ਇਹ ਬਾਈ ਜੀ ਆਪਣੇ ਇੱਥੋਂ ਏਰੀਆ ਤੋਂ ਲਈ ਹੈ, ਲੋਕਲ।
ਇੱਥੋਂ ਲਈ ਆ। ਤੇ ਪ੍ਰਿੰਸੀਪਲ ਜੀ ਫਿਰ ਕਿੰਨਾ ਕਰ ਜੂ ਤੁਹਾਡਾ ਸੋਨਾ ਜੀ ਇਹ?
ਬਾਈ ਜੀ ਪਹਿਲੇ ਨੇ ਘੱਟੋ ਘੱਟ 17-18 ਕਿਲੋ ਦੁੱਧ ਹੋਊਗੀ।
17-18 ਕਿਲੋ।
ਹਾਂਜੀ ਹਾਂਜੀ, ਸਾਂਭੀ ਸੁੰਬੀ ਚੰਗੀ, ਚਾਰ ਦੰਦ ਆ।
ਵਿਖਾਓ ਵੀਰ ਜੀ ਮਾੜਾ ਮੂੰਹ। ਨਹੀਂ, ਚਾਰ ਦੰਦ ਵੈੜ ਆ ਜੀ।
ਹਾਂਜੀ
ਹਾਂ ਬਸ ਤੋਰੋ ਤੋਰੋ, ਲੈ ਚਲੋ ਜੀ, ਲੈ ਚਲੋ। ਥੋੜੇ ਭਲਾ ਭੁਲਾ ਪਈਆਂ ਨਾ।
ਹਾਂਜੀ ਹਾਂਜੀ, ਅਜੇ ਹਫਤਾ ਲੈ ਜਾਊਗੀ,
ਬਿਲਕੁਲ।
ਚੰਗੀ ਤਿਆਰ ਹੋ ਗਏ ਸੂਈ।
ਖੜਾ ਹੋ ਜੀ ਇੱਥੇ। ਆ ਦੇਖ, ਚਲੋ ਬੰਦ ਹੋ। ਹਾਂਜੀ ਬਾਈ ਜੀ ਫਿਰ।
ਬਾਈ ਜੀ ਇਹਦਾ ਮੁੱਲ 55,000 ਕਰਦੇ ਆ, 52 ਹੀ ਦੇ ਦਾਂਗੇ।
ਹਾਂਜੀ, ਪੂਰੇ 50 ਦੀ।
ਠੀਕ ਹੈ ਬਾਈ।
ਬਸ ਆ ਜਾਓ। ਇਹ ਜੀ
ਇਹ ਬਾਈ ਜੀ ਦੂਜਾ ਸੂਆ ਵਾ, ਸੂਈ ਬਾਈ ਜੀ, ਝੋਟੀਆਂ ਸਾਰੀਆਂ ਉਧਰ ਦੀਆਂ ਐ।
ਸੂਈ ਆ
ਹਾਂਜੀ, ਧਨੋਲੇ ਏਰੀਏ ਦੀਆਂ।
ਮਾਲਵੇ ਦੀਆਂ।
ਹਾਂਜੀ ਹਾਂਜੀ, ਇਹ ਬਾਈ ਜੀ 10 ਦਿਨ ਦੀ ਸੂਈ, ਦੁੱਧ 14 ਕਿਲੋ ਆ।
ਅੱਛਾ, ਧਨੋਲੇ ਦੀ, ਠੀਕ ਆ। ਦੁੱਧ ਕਿੰਨਾ ਜੀ? 10 ਦਿਨ ਦੀ ਸੂਈ ਆ, ਦੁੱਧ 14 ਕਿਲੋ ਆ ਜੀ। ਤੇ ਵੇਖੋ ਜੀ ਕਰਾਂ ਦੀ, ਆ ਚੈੱਕ ਕਰੋ, ਆਹ ਵੇਖੋ। ਬਸ ਠੀਕ ਆ। ਚਵਾ ਜੂ ਵਧੀਆ ਜੀ।
ਵਧੀਆ ਵਧੀਆ ਬਾਈ ਜੀ।
ਚੱਲ ਅੰਦਰ, ਧਿਆਨ ਨਾਲ, ਧਿਆਨ ਨਾਲ।
ਉਹ ਦੇਖੀ ਧਿਆਨ, ਉਹ ਤੋਂ ਨਹੀਂ ਜਾਣਦੇ।
ਕੱਟਾ ਕੱਟੀ,
ਇਹਦੇ ਮਾਰੇ ਕੱਟਾ ਬਾਈ ਜੀ।
ਕੱਟਾ ਮਗਰ ਆ। ਤੇ ਦੇਖੋ
ਓਏ ਬੱਚਿਆਂ ਦਾ ਕਰਦੀਆਂ ਥੋੜਾ ਜਿਹਾ ਨਾ, ਬੱਚੇ ਅੰਦਰ ਲੱਗੇ।
ਧਿਆਨ ਨਾਲ, ਧਿਆਨ ਨਾਲ। ਬੱਚਿਆਂ ਕਰਦੀਆਂ ਹਨਾ। ਚਲੋ ਬੋਲੋ ਜੀ ਬਾਈ ਜੀ।
ਇਹਦਾ ਬਾਈ ਜੀ ਮੁੱਲ 1.35 ਹੈ ਜੀ, 1.32 ਦੇ ਦਾਂਗੇ।
ਹਾਂਜੀ, 1,32,000 ਦੀ।
ਹਾਂਜੀ, ਹੋ ਜੂ ਬਾਈ ਜੀ, 30 ਦੀ ਦੇ ਦਾਂਗੇ।
ਹੋਰ ਹੋ ਜੂਗਾ ਮਾਨਤਾਨ? ਚਲੋ 30 ਦੀ ਕਰ ਦੇ। ਚਲੋ ਠੀਕ ਆ, ਠੀਕ ਆ। ਇੱਧਰ ਆ ਜਾਓ ਫਿਰ, ਇੱਧਰ ਆ ਜਾਓ।
ਬੰਦ ਬੰਦ ਉਹਤੇ
ਇੱਥੇ ਇੱਧਰ ਬੰਨੋ ਆ ਗਏ।
ਆ ਜਾਓ।
ਇਹ ਬਾਈ ਜੀ
ਇਹ ਬਾਈ ਜੀ ਇਹ ਵੀ ਸੂਈ ਹੈ ਜੀ, ਦੂਜਾ ਸੂਆ, ਦੁੱਧ ਇਹਦੇ ਕੋਲ 17 ਕਿਲੋ ਆ।
ਅਜੇ ਵੀ ਸੂਈ ਆ, ਦੂਜਾ ਸੂਆ ਜੀ।
ਹਾਂਜੀ
17 ਕਿਲੋ ਦੁੱਧ ਆ ਜੀ। ਮੈਂ ਵੱਡੀਆਂ ਮਈਆਂ ਲੈ ਕੇ ਆਇਆ ਅੱਜ ਫਿਰ, ਹੈਂ।
ਹਾਂਜੀ ਹਾਂਜੀ,
ਲਓ ਜੀ ਦੇਖੋ, 17 ਕਿਲੋ ਦੁੱਧ ਆ ਜੀ। ਇਹ ਵੀ ਚੈੱਕ ਕਰੋ। ਆ ਜਾਓ, ਆ ਜਾਓ, ਆ ਜਾਓ। ਬੱਚਾ ਮਗਰ ਇਹਦੇ,
ਇਹਦੇ ਮਗਰ ਕੱਟੀ ਬਾਈ ਜੀ।
ਇਹਦੇ ਮਗਰ ਕੱਟੀ ਆ ਜੀ। ਤੇ ਵੇਖੋ ਜੀ ਮਈਆਂ ਸਾਰੀਆਂ ਵੱਡੀਆਂ ਬਾਈਆਂ ਕੋਲ ਜੀ। ਤੇ ਆਹ ਦੇਖੋ ਲੇਵੇ ਹਿਸਾਬ ਲਾਓ ਤੇ ਪੂਰੀਆਂ ਐ ਭਾਰੀਆਂ ਚੰਗੀਆਂ ਵੇਲ ਵਾਲੀਆਂ।
ਓਏ
ਹਾਂਜੀ ਬਾਈ ਜੀ।
ਇਹਦੀ ਬਾਈ ਜੀ ਕੀਮਤ 1.40 ਹੈ ਜੀ, ਦੋ ਛੱਡ ਦਾਂਗੇ 40 ਚ।
ਹਾਂਜੀ, 1.38 ਦੀ।
ਠੀਕ, ਹਾਂਜੀ, 35 ਦੀ ਬਾਈ ਜੀ।
ਹੋਰ ਹੋ ਜਾਊਗਾ। ਚਲੋ ਆ ਜਾਓ, ਆ ਜਾਓ, ਬਸ ਠੀਕ ਆ।
ਬਸ ਇਹ ਜੀ।
ਇਹ ਵੀ ਬਾਈ ਜੀ ਹਫ਼ਤੇ ਦੀ ਸੂਈ, ਇਹਦੇ ਕੋਲ ਦੁੱਧ 13 ਕਿਲੋ ਆ।
ਬਸ ਠੀਕ ਆ।
ਇਹ ਮੂੜੇ ਤੋਂ ਮਿਲਦੀ ਆ।
ਹੈ ਨੀ?
ਬੱਚਾ ਮਰ ਗਿਆ, ਮੂੜੇ ਤੋਂ ਮਿਲਦੀ।
ਅੱਛਾ, ਮੂੜੇ ਮਿਲਦੀ ਆ। ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ, ਕੋਈ ਨਹੀਂ। ਜਾਣ ਦਿਓ, ਜਾਣ ਦਿਓ, ਕੋਈ ਨਹੀਂ, ਅੰਦਰ ਹੀ ਜਾਣ ਦਿਓ। ਦੁੱਧ ਕਿੰਨਾ ਜੀ ਹੁਣ?
ਦੁੱਧ ਬਾਈ ਜੀ 13 ਕਿਲੋ ਹੈ।
13 ਕਿਲੋ ਦਾ ਇਸ ਟਾਈਮ। ਬੱਚਾ ਆ ਮੂੜੇ ਤੇ ਮਿਲਦੀ ਆ ਜੀ।
ਇੱਥੇ ਮਿਲਦੀ ਬਾਈ ਜੀ।
ਬਸ ਐਂ ਹੀ ਮਿਲਦੀ ਆ। ਆ ਜਾਓ। ਅੱਛਾ, ਐਂ ਹੀ ਮਿਲਦਾ।
2 ਮਿੰਟ ਛੱਡ।
ਇੱਕ ਮਿੰਟ, ਇੱਕ ਮਿੰਟ ਰੁਕੋ।
ਐਂ ਮਿਲੂ ਬਾਈ ਜੀ।
ਠੀਕ ਆ। ਹਾਂ। ਨਹੀਂ, ਠੀਕ ਆ, ਠੀਕ ਆ।
ਹਾਂਜੀ, ਇਦਾਂ ਹੀ ਮਿਲਦੀ ਬਾਈ ਜੀ।
ਐਂ ਹੀ ਮਿਲਣੀ ਆ।
ਆ ਗਏ, ਆ ਗਏ।
ਤੇ ਪ੍ਰਿੰਸ ਜੀ, ਫਿਰ ਇਹਦੀ ਕੀਮਤ ਕੀ ਹੈ ਜੀ?
ਕੀਮਤ ਬਾਈ ਜੀ ਇਹਦੀ 1.25, 1.20 ਦੀ ਦੇ ਦਾਂਗੇ।
1,20,000 ਦੀ।
ਬੱਚੇ ਤੋਂ ਵੀ ਜ਼ਿਆਦਾ ਇਹਦਾ ਕਰਦੀ।
ਹਾਂ, ਠੀਕ ਆ। ਲਓ, ਦੇਖੋ ਕਰਾ ਦੇ।
ਭੱਜਦੀ ਆ ਮੂੜੇ ਮਗਰ।
ਨਹੀਂ, ਠੀਕ ਆ। ਚਲੋ, ਆ ਜਾਓ। ਕਿੰਨੇ ਰਹਿ ਗਏ ਹੁਣ? ਦੋ?
ਆਹ ਗੱਭਣ ਰਹਿ ਗਈ ਬਾਈ ਜੀ। ਇਹ 5 ਤੋਂ 6 ਦਿਨ ਖੜਦੀ ਆ, 8 ਦਿਨ।
ਅੱਛਾ, ਗੱਭਣ ਹੈ?
ਹਾਂਜੀ, ਹਾਂਜੀ।
ਇਹ ਵੀ ਉਧਰੋਂ ਆਈ ਆ?
ਇਹ ਵੀ ਉਧਰੋਂ ਆਈ ਬਾਈ ਜੀ।
ਇਹ ਵੀ ਉਧਰੋਂ।
ਫੜੀਆਂ ਉਧਰੋਂ। ਬੰਨਣ ਨੇ।
ਲਓ ਜੀ, ਦੇਖੋ ਸਾਰੇ ਧਨੌਲੇ ਦੀਆਂ ਮਹੀਆਂ ਬਾਈਆਂ ਕੋਲ ਜੀ, ਤੇ ਵੇਖੋ। ਆ ਵੇ, ਚੰਗੀ ਮੈਂਹ ਵੱਡੀ ਇਹ ਵੀ।
ਤੋਰ ਦੇ ਚੰਗੀ ਤਰ੍ਹਾਂ।
ਆ ਜਾਓ, ਆ ਜਾਓ, ਆ ਜਾਓ।
ਇਹ 6-7 ਦਿਨ ਖੜਦੀ ਬਾਈ ਜੀ।
6-7 ਦਿਨ ਲਊਗਾ ਨਾ? ਹਾਂਜੀ, ਹਾਂਜੀ। ਠੀਕ ਆ। ਆ ਜਾਓ ਬਾਈ ਜੀ, ਆ ਜਾਓ। ਲਾਸਟ ਪੀਸ ਹੀ ਹੈ ਜੀ?
ਹਾਂਜੀ, ਹਾਂਜੀ।
ਬੋਲੋ ਫਿਰ।
ਇਹਦਾ ਬਾਈ ਜੀ ਮੁੱਲ 1.20। ਹਾਂਜੀ। 1.15 ਦੇ ਦਾਂਗੇ।
ਹੋਰ ਕਰ ਦਿਓ।
10 ਦੀ।
ਚਲੋ।
ਠੀਕ।
ਬਸ ਆਹੀ ਮਹੀਆਂ ਬਾਈ ਨਹੀਂ, ਵੱਡੀ ਮੈਂਹ।
ਬੜੀ ਵੱਡੀ ਬਾਈ। 18 ਕਿਲੋ ਦਊਗੀ।
ਚਲੋ ਠੀਕ ਹੈ ਜੀ, ਵੇਖੋ ਵੱਡੀਆਂ ਮਹੀਆਂ ਵਾ।
ਵਾਲੀ ਆ, ਸੂਈ ਦਾ ਮੁੱਲ ਇਹਦਾ ਵੀ।
ਹਾਂਜੀ, ਹਾਂ।
35 ਹੋਣਾ।
ਬਸ ਠੀਕ ਆ। ਚੱਲ ਪਰ ਚੈੱਕ ਕਰਕੇ, ਤਸੱਲੀ ਕਰਕੇ, ਹਨਾ ਜੀ? ਹਾਂਜੀ, ਪਾਸ ਕਰਕੇ ਲੈ ਕੇ ਜਾਇਆ ਕਰੋ ਮੇਰੇ ਵੀਰ, ਕਿ ਨਹੀਂ ਜੀ ਬਾਈ ਜੀ?
ਦੋ ਟਾਈਮ, ਤਿੰਨ ਟਾਈਮ ਆਪਣੀਆਂ ਚੋ ਕੇ ਬਾਈ ਜੀ, ਤਸੱਲੀ ਕਰਕੇ ਚੰਗੀ ਤਰ੍ਹਾਂ ਗੱਭਣ ਦੇ ਥਣ ਟਿੱਪ ਕੇ ਫੇਰ।
ਬਿਲਕੁਲ ਜੀ, ਬਿਲਕੁਲ। ਚਲੋ ਵੀਰ ਜੀ, ਨੰਬਰ ਬੋਲੋ।
95011-33852।
ਠੀਕ ਆ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਰੋਡ ਫਤਿਹਗੜ੍ਹ ਚੂੜੀਆਂ ਰੋਡ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।